ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਫਰਨੀਚਰ ਦੇ ਵਿੱਚ ਦਿਖਾ ਰਹੇ ਹਾਂ ਨਵੀਂ ਨਵੀਂ ਵੈਰਾਈਟੀ। ਟ੍ਰੇਡ ਫੇਅਰ ਦੇ ਵਿੱਚ ਜੋ ਅੰਦਰ ਲੱਗੀਆਂ ਹੋਈਆਂ ਨੇ ਚੀਜ਼ਾਂ, ਉਹਦੇ ਬਾਰੇ ਤੁਹਾਨੂੰ ਡਿਸਕਸ ਕਰਵਾਉਣੇ ਹਾਂ। ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ, ਵਧੀਆ ਵਧੀਆ ਵੈਰਾਈਟੀ। ਹਾਂਜੀ ਭਾਈ ਸਾਹਿਬ, ਨਮਸਕਾਰ ਜੀ।
नमस्कार।
ਤੇ ਸਰ ਦੱਸਿਓ ਕਿਹੜੀ ਕਿਹੜੀ ਚੀਜ਼ ਦਾ ਕਿਆ ਕਿਆ ਰੇਟ ਹੈ?
ये मेटालिक है, अनब्रेकेबल, टूटेंगे नहीं ये।
जी।
इनका प्राइस 700 से स्टार्टिंग है।
जी।
और बाकी ये आपको ग्लोब मिलेगा 1000 का, 1000 का आएगा ये।
सर बताइए। जी।
और ये पॉट 700 रुपए के आएंगे। ये मेटल के हैं, टूटेंगे नहीं।
जी।
ये लुक लाइक सिरामिक में है ये सब।
ओके।
हाँ।
वो वाली सामने वाली का क्या रेट है?
ये 28 में आएगा, 2800।
जी।
हाँ, ये आएगा आपको 2200 में।
जी।
ये सब मेटल के हैं।
जी।
लुक लाइक सब सिरामिक में मिलेगा आपको।
ओके।
ये हम लोग का खुद का मैन्युफैक्चरिंग है।
ਠੀਕ ਹੈ ਸਰ।
जी।
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਵਧੀਆ ਵੈਰਾਈਟੀ ਆ। ਫੋਨ ਨੰਬਰ ਸਰ ਬਤਾ ਦਿਓ ਆਪਕਾ।
फोन नंबर ये रहा हमारा।
ਓਕੇ। ਲੈ ਵੀ ਦੋਸਤੋ, ਇਹ ਕਾਲ ਕਰ ਸਕਦੇ ਹੋ ਤੁਸੀਂ, ਫੋਨ ਨੰਬਰ ਆ ਬਾਈ ਜੀ ਦਾ।
ये 1000 का है, ये मेटालिक है, अनब्रेकेबल।
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਪੜਿਆਂ ਦੇ ਵਿੱਚ ਬਹੁਤ ਵਧੀਆ ਵਧੀਆ ਵੈਰਾਈਟੀ ਆ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਜੋ ਚੱਪਲਾਂ ਰੱਖਣ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਲਾਈਟ ਦੀ ਵੈਰਾਈਟੀ ਦਿਖਾ ਰਹੇ ਹਾਂ। ਤੇ ਭਾਈ ਸਾਹਿਬ, कौन सी कौन सी ਲਾਈਟ ਬਿਲਕੁਲ ਲੋ ਪ੍ਰਾਈਸ से शुरू करें?
लो प्राइस से सर यहाँ पे आएगा, देखिए।
जी।
ये आएगा 350 से स्टार्ट है।
जी।
फिर आपका आएगा, देखिए, ये आएगा ऊपर 3000।
जी।
फिर ये आएगा 1300।
ओके।
ये 600 आएगा, ये 700 आएगा।
जी। ये कितने का ਸਰ?
ये 700 का है सर।
ਜੀ।
ये 900 का है।
ਇਹ ਵੀ ਦੋਸਤੋ ਦੇਖ ਸਕਦੇ ਹੋ, ਨਵੀਂ ਨਵੀਂ ਆਈਟਮ ਉਰੇ ਮੇਲੇ ਦੇ ਵਿੱਚ ਅਵੇਲੇਬਲ ਆ। ਇਹ ਕੀ ਆਈਟਮ ਹੈ ਸਰ?
ये चॉपर है, वेजिटेबल चॉप करने के लिए।
ਲੈ ਵੀ ਦੋਸਤੋ, ਦੇਖ ਸਕਦੇ ਹੋ, ਇਦਾਂ ਦਾ ਗ੍ਰਾਈਂਡ ਕਰਦਾ ਵਾ ਇਹ ਚੀਜ਼, ਇਹ ਵਾਲਾ। ਲੈ ਵੀ ਦੋਸਤੋ, ਦੇਖ ਸਕਦੇ ਹੋ, ਇਹ ਕੰਬੋ ਸੈੱਟ ਆਉਂਦਾ ਹੈ ਇਸ ਤਰ੍ਹਾਂ ਦਾ। क्या रेट है ਸਰ इसका?
2490 है, घट करके 1890 एंड ये फ्री।
ਠੀਕ ਹੈ ਜੀ। ਹੋਰ ਵੀ ਦੋਸਤੋ ਬਹੁਤ ਸੋਹਣੀ ਸੋਹਣੀ ਵੈਰਾਈਟੀ ਆਉਂਦੀ ਹੈ, ਜਿਵੇਂ ਆ ਤੁਸੀਂ ਪਨੀਰ ਕੱਟ ਕੇ ਜੋ ਵੀ ਰੱਖਣਾ ਆ ਇਸ ਤਰ੍ਹਾਂ ਦਾ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਚੰਡੀਗੜ੍ਹ ਦੇ ਵਿੱਚ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਹਾਨੂੰ ਜੋ ਘਰ ਦੇ ਸਜਾਵਟ ਵਾਸਤੇ ਨਿੱਤ ਨਵੀਂ ਮੂਰਤੀ ਤੁਹਾਨੂੰ ਉਰੇ ਅਵੇਲੇਬਲ ਹੋਊਗੀ।
ਰੇਟ ਇਹਨਾਂ ਦੇ ਉੱਪਰ ਦੋਸਤੋ ਪਾਏ ਹੋਏ ਨੇ, ਚੈੱਕ ਕਰ ਸਕਦੇ ਹੋ। ਜਿਵੇਂ ਇਹ ਚੀਜ਼ 2300 ਰੁਪਏ ਦੀ, ਇਹ 400 ਰੁਪਏ ਦੀ, ਹਰ ਇੱਕ ਤਰ੍ਹਾਂ ਦਾ ਅਲੱਗ-ਅਲੱਗ। ਜੇ ਤੁਸੀਂ ਘਰ ਵਾਸਤੇ
ਖਰੀਦਣਾ ਚਾਹੁੰਦੇ ਹੋ।
ਹਰ ਇੱਕ ਤਰ੍ਹਾਂ ਦੀ ਮੂਰਤੀ ਉਰੇ ਅਵੇਲੇਬਲ ਆ। ਲਓ ਜੀ, ਕੱਪੜਿਆਂ ਤੋਂ ਦਾਗ ਉਤਾਰਨ ਵਾਸਤੇ ਇਹ ਆਈਟਮ ਵੀ ਮਾਰਕੀਟ ਦੇ ਵਿੱਚ ਪਹੁੰਚ ਗਈ ਆ। ਨਵੇਂ ਨਵੇਂ ਤੁਹਾਨੂੰ ਚੀਜ਼ਾਂ ਮਿਲਣਗੀਆਂ ਉਰੇ।
जैसे कि आपने प्ले ग्राउंड बनाना है, प्ले ग्राउंड बना लो, क्यूब बनाना है, अल्फाबेट बनाना है, डॉगी बनाना है, बिल्डिंग बनाना है, ऐसे घूमने वाला गाड़ी बनाना है, घूमने वाला गाड़ी बनाना है,
ऐसे बनाना है, ऐसे बनाना है, ऐसे बनाना है।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਹਾਡੇ ਵਾਸਤੇ ਤੰਦੂਰ ਨਵੇਂ ਮਾਡਲ ਦੇ ਵਿੱਚ ਇਹ ਵੀ ਆ ਗਏ ਨੇ ਮਾਰਕੀਟ ਦੇ ਵਿੱਚ ਜੀ।
ਇਹਦੇ ਵਿੱਚ ਰੋਟੀ, ਨਾਨ, ਪੀਜ਼ਾ, ਪਾਪਾ,
ਓਕੇ।
ਸਭ ਬਣਦਾ ਹੈ।
ਜੀ।
ਇਹ ਤੰਦੂਰੀ ਰੋਟੀ।
ਓਕੇ, ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਆਲੂ ਬਣਾਉਣ ਵਾਲੀ ਆਈਟਮ ਵੀ।
French fry.
French fry.
Without oil.
Without oil. ਦੇਖ ਸਕਦੇ ਹੋ ਦੋਸਤੋ, ਆ ਬਾਈ ਜੀ। ਜੀ।
आइए, डेमो देख लीजिए मैम, बाय
ਰੋਸਟਡ ਪੀਨਟ।
ये देखिए।
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ।
अभी डेमो देखो ना।
3790 ਮੈਡਮ।
790, बड़ा वाला 490। ये तंदूरी आलू, कच्चा आलू काट के नमक, लाल मिर्च पाउडर और एक चम्मच तेल मिक्स करके डाल दीजिए। 10 मिनट आलू रोस्ट हो जाएगा। तंदूरी रोटी बनाओ, तवा रोटी बनाओ, नान बनाओ, पराठे बनाओ, सब विदाउट ऑयल बनेगा।
ये आपका
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ।
ਲੇਡੀਜ਼ ਦੀ ਹਰ ਇੱਕ ਤਰ੍ਹਾਂ ਦੇ ਕੱਪੜਿਆਂ ਦੀ ਵੈਰਾਈਟੀ ਵੀ ਉਰੋਂ ਮਿਲ ਜੂਗੀ, ਤੁਸੀਂ ਦੇਖ ਸਕਦੇ ਹੋ।
इसमें दो डिजाइन। इसका भी बहुत ट्रेंड है।
ਬਾਈ ਜੀ, ਆਈਟਮ ਕੀ ਹੈ ਇਹ?
ये टेबल मैट है सर।
जी, कितना प्राइस है इसका?
ये 500 का बनती है। इसका वो सेंटर टेबल का रहा होता है डाइनिंग के लिए, सेंटर टेबल के लिए, वो 1100 का है।
ਓਕੇ।
ये नेक कैप वगैरह है, साड़ी, टॉप, कुर्ती, टी शर्ट बन जाते हैं फ्री साइज में।
जी।
सब दुबई कलेक्शन है सर।
जी।
इसका प्राइस 500 से लेकर 2500 तक।
ਓਕੇ, ਫੋਨ ਨੰਬਰ ਬੋਲਿਓ ਸਰ ਆਪਕਾ।
8923172698।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ ਤੁਸੀਂ, ਹਰ ਇੱਕ ਤਰ੍ਹਾਂ ਦੀ ਉਰੇ ਵੈਰਾਈਟੀ ਅਵੇਲੇਬਲ ਆ। ਬਹੁਤ ਤਰ੍ਹਾਂ ਤਰ੍ਹਾਂ ਦੀ ਤੁਹਾਨੂੰ ਚੀਜ਼ਾਂ ਉਰੇ ਦੇਖਣ ਨੂੰ ਮਿਲ ਜਾਣਗੀਆਂ। ਲੇਡੀਜ਼ ਦੀ ਦੋਸਤੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ।
ਲੈ ਵੀ ਦੋਸਤੋ, ਇਤਰ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ, ਤੁਹਾਨੂੰ ਦਿਖਾ ਰਹੇ ਹਾਂ।
सेम है, ये वाला फ्लोरल है, चिल्ड्रन है।
2 ਪੀਸ ਦਾ ਸੈਟ ਹੈ।
ਇਹ ਸਰ ਕਿੰਨੇ ਦਾ?
ਇਹ 2500 ਰੁਪਏ।
ਅੱਛਾ ਜੀ।
ਇਹਦੇ ਵੀ ਡਿਜ਼ਾਈਨ ਮਿਲ ਜਾਏਂਗੇ, ਡਿਫਰੈਂਟ ਡਿਜ਼ਾਈਨ ਹੈ, ਸਾਈਜ਼ਸ ਮਿਲ ਜਾਏਂਗੇ ਆਪ ਤੁਹਾਨੂੰ XXXL ਤੱਕ।
ਜੀ। ਜੀ।
ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ। ਇਹ ਵੀ ਦੇਖ ਸਕਦੇ
ਲੈ ਵੀ ਤੁਹਾਨੂੰ ਲੇਡੀਜ਼ ਸੂਟ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਕਿੰਨੇ ਦਾ ਸਰ?
ਹੋ। ਇਹ 2500 ਰੁਪਏ ਨੇ।
ਜੀ।
2 ਪੀਸ ਦਾ ਸੈਟ ਆਏਗਾ। ਇਹਦੇ ਅੰਦਰ ਐਮਬ੍ਰੋਇਡਰੀ ਵੀ ਆ ਜਾਏਗਾ।
ਜੀ। ਓਕੇ।
ਲਖਨਵੀ ਪੈਟਰਨ ਹੈ ਜਿਹੜਾ, ਇਹ ਕੱਟ ਵਰਕ ਦਾ ਰਹੇਗਾ ਪੂਰਾ ਕੱਟ ਵਰਕ ਦੁਪੱਟੇ ਦੇ ਨਾਲ।
ਜੀ। ਜੀ। ਓਕੇ ਸਰ। ਬਹੁਤ ਵੈਰਾਈਟੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੂੰ ਚਾਹੀਦਾ ਹੋਵੇ, ਬਾਈ ਜੀ ਫੋਨ ਨੰਬਰ ਬੋਲਿਓ ਆਪਣਾ।
88822 1136।
ਜੀ। ਜੀ। ਲੈ ਵੀ ਦੋਸਤੋ, ਜੇ ਕਿਸੇ ਨੇ ਮੰਗਵਾਉਣਾ ਆ ਵਾਈਫ ਵਾਸਤੇ, ਭੈਣ ਵਾਸਤੇ, ਮਾਂ ਵਾਸਤੇ, ਤਾਂ ਤੁਸੀਂ ਬਾਈ ਜੀ ਨੂੰ ਕਾਲ ਕਰਕੇ ਮੰਗਵਾ ਸਕਦੇ ਹੋ। ਹਾਂਜੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਵਧੀਆ ਵਧੀਆ ਸੂਟ। ਦੱਸਿਓ ਜੀ ਬਾਈ ਜੀ, ਕਿਹੜਾ ਸੂਟ ਕਿੰਨੇ ਦਾ, ਪ੍ਰਾਈਸ ਦੱਸਿਓ।
ਇਹ ਸੂਟ ਸਰ 3 ਪੀਸ ਸੈਟ ਹੈ, 3500 ਰੁਪਏ ਦੇ ਨੇ। ਕੋਟ ਸੈਟ ਸਾਡੇ ਕੋਲ 2500 ਦੇ ਨੇ।
ਜੀ, ਕਿਹੜੇ ਕਿਹੜੇ ਮਾੜੇ ਦਿਖਾਇਓ ਇੱਕ ਦੋ ਪੀਸ।
ਹਾਂਜੀ। ਇਹ ਸਿਲਕ ਕਾਟਨ ਤੇ ਰਹੇਗਾ ਸਰ।
ਲੈ ਵੀ ਇਹ ਭੈਣਾਂ ਵਾਸਤੇ ਵੀਡੀਓ ਬਣ ਰਹੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਸਿਲਕ ਕਾਟਨ ਤੇ ਰਹੇਗਾ, 3 ਪੀਸ ਦਾ ਸੈਟ ਆਏਗਾ।
ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਉਰੇ ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਚੈੱਕ ਕਰ ਸਕਦੇ। ਮੈਮ, ਇਸਕਾ ਕੀ ਰੇਟ ਹੈ? 800। ਦੋਸਤੋ ਦੇਖ ਸਕਦੇ ਹੋ, 800 ਦਾ ਇਹ ਤੁਹਾਨੂੰ ਪੀਸ ਮਿਲ ਜੂਗਾ। ਹੋਰ ਵੀ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਤੁਹਾਨੂੰ ਵੈਰਾਈਟੀਆਂ ਹੋਰੋਂ ਦੇਖਣ ਵਾਸਤੇ ਮਿਲ ਜਾਣਗੀਆਂ। ਇੱਕ ਵਾਰੀ ਚੰਡੀਗੜ੍ਹ ਦੇ ਵਿੱਚ ਤੁਸੀਂ ਪਹੁੰਚੋ, ਚੰਡੀਗੜ੍ਹ ਪਹੁੰਚ ਕੇ ਅਲੱਗ-ਅਲੱਗ ਕਿਸਮ ਦੀਆਂ ਵੈਰਾਈਟੀ ਤੁਹਾਨੂੰ ਉਰੇ ਦੇਖਣ ਨੂੰ ਮਿਲੂਗੀ। ਇਹ ਦੇਖ ਸਕਦੇ ਹੋ ਬਿਸਕੁਟਾਂ ਦੀ ਗੱਚਕ, ਪਤੀਸਾ, ਪੇਠਾ। ਹਾਂਜੀ ਸਰ, ਦੇਖੋ ਜੀ, ਦੱਸਿਓ ਕੀ ਕੀ ਆਈਟਮ ਆ ਜੀ ਆਪਣੇ?
ਬਿਲਕੁਲ ਮੈਮ।
ਬਰਫੀ।
ਸਰ, ਆਪਣੇ ਕੋਲ ਹੈ ਜੀ ਫਾਜ਼ਿਲਕਾ ਦਾ ਟ੍ਰੈਡੀਸ਼ਨਲ ਸਵੀਟਸ ਹੈ ਜੀ, ਤੋਸ਼ਾ।
ਅੱਛਾ, ਫਾਜ਼ਿਲਕਾ ਤੋਂ?
ਜੀ ਬਿਲਕੁਲ, ਫਾਜ਼ਿਲਕਾ ਤੋਂ ਹੈ ਜੀ ਅਸੀਂ। ਇਹ ਫਾਜ਼ਿਲਕਾ ਦਾ ਟ੍ਰੈਡੀਸ਼ਨਲ ਮਿਠਾਈ ਹੈ ਜੀ।
ਜੀ। ਜੀ ਸਰ।
ਇਹ ਖੋਏ ਦੀ ਆਈਟਮ ਹੈ ਜੀ।
ਜੀ।
ਔਰ ਇਹਦੀ ਇੱਕ ਵੀਕ ਦੀ ਵੈਲਿਡਿਟੀ ਹੈ ਜੀ। ਇੱਕ ਵੀਕ ਤੱਕ ਇਹਨੂੰ ਕੁਝ ਨਹੀਂ ਹੋਏਗਾ, ਬਿਨਾਂ ਫ੍ਰਿਜ ਤੁਸੀਂ ਇਹਨੂੰ ਰੱਖ ਸਕਦੇ ਹੋ ਜੀ।
ਜੀ। ਜੀ।
ਔਰ ਇਹ ਚਾਹੇ ਅਸੀਂ ਕੈਨੇਡਾ ਭੇਜਣਾ ਹੈ, USA ਭੇਜਣਾ ਹੈ, ਜਿਹੜੀ ਪ੍ਰੋਡਕਸ਼ਨ ਹੈ ਉਹ ਫਾਜ਼ਿਲਕਾ ਦੀ ਹੈ ਜੀ।
ਇਹ ਵਾਲੀ ਦੇਖੋ ਸਰ, ਖੋਲਿਓ, ਡੱਬਾ ਖੋਲਿਓ।
ਇਹ ਕਾਜੂ ਕਤਲੀ ਹੈ ਜੀ।
ਅੱਛਾ ਜੀ।
ਇਹ ਸਾਡੀ ਸਪੈਸ਼ਲ ਬਰਫੀ ਹੈ ਜੀ।
ਜੀ।
ਇਹ ਜਿੱਦਾਂ ਕਿਸੇ ਦਾ ਵਰਤ ਹੈ ਤਾਂ ਉਹ ਵਰਤ 'ਚ ਵੀ, ਫਾਸਟ 'ਚ ਵੀ ਖਾ ਸਕਦਾ ਹੈ ਜੀ।
ਜੀ। ਲੈ ਦੋਸਤੋ, ਦੇਖ ਸਕਦੇ ਹੋ ਬਹੁਤ ਵਧੀਆ ਵਧੀਆ ਬਾਈ ਜੀ ਲਵੇ ਵੈਰਾਈਟੀਆਂ ਪਈਆਂ ਨੇ। ਤੁਸੀਂ ਇੱਕ ਵਾਰੀ ਆਓ ਤਾਂ ਚੰਡੀਗੜ੍ਹ ਦੇ ਵਿੱਚ ਦੇਖੋ ਆ ਕੇ, ਤੁਹਾਨੂੰ ਸਾਰੀ ਵੈਰਾਈਟੀ ਅਲੱਗ-ਅਲੱਗ ਤਰ੍ਹਾਂ ਦੀ ਮਿਲੂਗੀ। ਬਾਈ ਜੀ, ਜੇ ਕਿਸੇ ਨੇ ਮੰਗਵਾਉਣੀ ਹੋਵੇ ਕਿਵੇਂ ਮੰਗਾ ਸਕਦਾ?
ਸਰ, ਸਾਡੀ ਵੈਬਸਾਈਟ ਹੈ ਜੀ, ਵੈਬਸਾਈਟ ਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਜੀ ਤੇ ਨੈਕਸਟ ਡੇ ਤੇ ਤੁਹਾਨੂੰ ਡਿਲੀਵਰੀ ਹੋ ਜਾਏਗੀ।
ਜੀ। ਜੀ, ਫੋਨ ਨੰਬਰ ਬੋਲਿਓ ਸਰ।
ਸਰ, ਮੋਬਾਈਲ ਨੰਬਰ ਸਾਡਾ ਹੈ ਸਰ 6239600462।
ਲੈ ਵੀ ਦੋਸਤੋ, ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਜੀ ਨੂੰ ਤੁਸੀਂ ਫੋਨ ਕਰਕੇ ਕੋਈ ਆਰਡਰ ਮੰਗਵਾਉਣਾ ਮੰਗਵਾ ਸਕਦੇ ਹੋ।
टेस्ट करो भैया।
ਆ ਬਾਈ ਜੀ ਦਾ ਨੰਬਰ ਆ ਦੋਸਤੋ, ਦੇਖ ਸਕਦੇ ਹੋ। ਜੇ ਕਿਸੇ ਨੇ ਕੋਈ ਬਾਹਰਲੀ ਕੰਟਰੀ ਸਮਾਨ ਭੇਜਣਾ ਤਾਂ ਤੁਸੀਂ ਬਾਈ ਜੀ ਤੋਂ ਮੰਗਵਾ ਕੇ ਭੇਜ ਸਕਦੇ ਹੋ। Thank you. ਦੋਸਤੋ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਉਰੇ ਪ੍ਰੋਡਕਟ ਮਿਲਣਗੇ। ਦੇਖ ਸਕਦੇ ਹੋ ਜਿਵੇਂ ਮੱਖੀਆਂ, ਮੱਛਰ, ਚੂਹਿਆਂ ਵਾਸਤੇ ਕੋਈ ਵੀ ਤੁਸੀਂ ਆਈਟਮ ਲੈਣੀ ਆ, ਅਲੱਗ ਬਹੁਤ ਤਰ੍ਹਾਂ ਦੀ ਤੁਹਾਨੂੰ ਆਈਟਮਾਂ ਉਰੋਂ ਮਿਲ ਜਾਣਗੀਆਂ। ਇਹ ਪਾਪੜਾਂ ਦੇ ਵਿੱਚ ਦੋਸਤੋ ਵੈਰਾਈਟੀ ਆ ਗਈ। ਵੱਖਰੇ ਵੱਖਰੇ ਤਰ੍ਹਾਂ ਦੇ ਪਾਪੜ ਤੁਸੀਂ ਉਰੋਂ ਉਹ ਵੀ ਲੈ ਸਕਦੇ ਹੋ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ? ਰਾਜਸਥਾਨ। ਲਓ ਵੀ ਦੋਸਤੋ, ਰਾਜਸਥਾਨ ਤੋਂ ਵੀ ਉਰੇ ਸਟਾਲ ਲੱਗੀ ਹੋਈ ਆ। ਲੈ ਵੀ ਦੋਸਤੋ, 500 ਰੁਪਏ ਕਿਲੋ ਇਹ ਆਈਟਮ ਤੁਹਾਨੂੰ ਜੀ ਦੇਖ ਸਕਦੇ ਹੋ। ਤੁਹਾਨੂੰ ਉਰੇ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀ ਖਾਣ ਵਾਲੀ ਮਿਲ ਜੂਗੀ। ਹੋਰ ਵੀ ਬਹੁਤ ਪ੍ਰੋਡਕਟ ਮਿਲਣਗੇ ਦੋਸਤੋ। ਇੱਧਰ ਅਚਾਰ ਦੀ ਵੈਰਾਈਟੀ ਆ ਗਈ। ਹਰ ਇੱਕ ਤਰ੍ਹਾਂ ਦਾ ਅਚਾਰ ਵੀ ਤੁਹਾਨੂੰ ਉਰੋਂ ਮਿਲ ਜੂਗਾ ਵੱਖਰੇ ਵੱਖਰੇ ਕਿਸਮ ਦਾ। ਜੇ ਤੁਸੀਂ ਅਚਾਰ ਖਾਣ ਦੇ ਸ਼ੌਕੀਨ ਹੋ ਤਾਂ ਵਧੀਆ ਵਧੀਆ ਵੈਰਾਈਟੀ ਤੁਹਾਨੂੰ ਅਚਾਰ ਦੇ ਵਿੱਚ ਵੀ ਮਿਲ ਜੂਗੀ। ਇਹ ਕਾਹਦਾ ਜੀ? क्या है?
इसमें सर मिलेट्स के बिस्किट सर, बाजरे के हैं।
जी।
सर, इसमें सर ऑयल भी नहीं होता सर, देसी घी में बनता है।
Okay sir.
Sir, health के लिए सर ज्यादा बेटर सर बाजरे की रोटी सर, बाजरे के बिस्किट खाना चाहिए।
Okay sir. ਲੈ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਮੇਲੇ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਮਿਲਣਗੀਆਂ, ਜੋ ਤੁਸੀਂ ਦੇਖੀਆਂ ਨਹੀਂ ਉਹ ਵੀ ਤੁਹਾਨੂੰ ਉਰੇ ਚੰਡੀਗੜ੍ਹ ਮੇਲੇ ਦੇ ਵਿੱਚ ਮਿਲ ਜਾਣਗੀਆਂ। ਦੇਖ ਸਕਦੇ ਹੋ। ਲੈ ਵੀ ਸੱਜਣੋ, ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੀ ਉਰੇ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਖਾਣ ਵਾਲੀ ਆਈਟਮ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਜੋ ਮੇਲੇ ਦਾ ਤੁਹਾਨੂੰ ਮਾਹੌਲ ਦਿਖਾ ਰਹੇ ਹਾਂ, ਲੇਡੀਜ਼ ਦੇ ਵਿੱਚ ਸੂਟਾਂ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਬ੍ਰਾਂਡ, ਵੈਰਾਈਟੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਉਰੇ ਦੇਖਣ ਵਾਸਤੇ ਮਿਲ ਜੂਗੀ। ਬਹੁਤ ਤਰ੍ਹਾਂ ਦੀ ਦੋਸਤੋ ਤੁਹਾਨੂੰ ਉਰੇ ਦੇਖਣ ਨੂੰ ਹਰ ਇੱਕ ਤਰ੍ਹਾਂ ਦੀ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਵੱਖਰੀਆਂ ਵੱਖਰੀਆਂ। ਜਿਵੇਂ ਆ ਇੱਧਰ ਗੱਦੇ ਆ ਗਏ, ਚਾਦਰਾਂ ਆ ਗਈਆਂ, ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਮਿਲ ਜਾਊਗਾ, ਦੇਖ ਸਕਦੇ ਹੋ।
Thank you sir.
भैया, बिल दे दो। ये हम खा चुके, ले जा चुके। ये रहे, हमारे हाथ में बैग है। ये
कैंडी है।
जी।
ये इमली के गूदे से बनी है।
ਓਕੇ।
100% नेचुरल है।
जी।
और इसमें कोई भी आर्टिफिशियल फ्लेवर नहीं है।
ਜੀ ਸਰ। Thank you. ਤੁਸੀਂ ਦੋਸਤੋ ਦੇਖ ਸਕਦੇ ਹੋ, ਹਰ ਇੱਕ ਤਰ੍ਹਾਂ ਦੀ ਲੇਡੀਜ਼ ਦੀ ਵੈਰਾਈਟੀ ਉਰੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਚੰਡੀਗੜ੍ਹ ਦੇ ਵਿੱਚ। ਹਰ ਇੱਕ ਤਰ੍ਹਾਂ ਦੀ ਲੇਡੀਜ਼ ਦੀ ਵੈਰਾਈਟੀ ਤੁਹਾਨੂੰ ਉਰੇ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਜਾਊਗੀ, ਦੇਖ ਸਕਦੇ ਹੋ ਚੰਡੀਗੜ੍ਹ ਦੇ ਵਿੱਚ ਜੋ ਸਟਾਲਾਂ ਲੱਗੀਆਂ ਹੋਈਆਂ ਨੇ। ਬਹੁਤ ਕੁਝ ਦੋਸਤੋ ਉਰੇ ਦੇਖਣ ਨੂੰ ਤੁਹਾਨੂੰ ਮਿਲ ਜੂਗਾ। ਹਾਂਜੀ, ਦੇਖ ਸਕਦੇ ਹੋ ਲੇਡੀਜ਼ ਦੇ ਵਾਸਤੇ 400 ਰੁਪਏ ਦੇ ਵਿੱਚ ਸਾਰੀ ਵੈਰਾਈਟੀ ਲੱਗੀ ਹੋਈ ਆ। ਮੈਮ, ਕੀ ਕੀ ਰੇਟ ਹੈ ਇਹਨਾਂ ਦਾ ਸਾਰਿਆਂ ਦਾ ਜੀ?
सर, 1000 के तीन है।
ਜੀ।
और 400 का एक है।
ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਲੇਡੀਜ਼ ਦੀ ਵੈਰਾਈਟੀ ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜੂਗੀ। इसका क्या रेट है मैम?
सबका सर, सबका सेम रेट।
ਓਕੇ, 400 ਰੁਪਏ।
एक पैसा नहीं कम किया मैडम आपने।
ਲੈ ਵੀ ਦੋਸਤੋ, ਦੇਖ ਸਕਦੇ ਹੋ ਬਹੁਤ ਅਲੱਗ-ਅਲੱਗ ਤਰ੍ਹਾਂ ਦਾ ਉਰੇ ਤੁਹਾਨੂੰ ਫਰੂਟ ਮਿਲ ਜੂਗਾ।
ਨਾਲ ਵਾਲਾ तो डाला नहीं वो वाला।
सर, आप टेस्ट करोगे milk shake, milk shake frappe sir, cold butterscotch shake, cold.
ਜੀ।
ਵਿਦ ਇਨ ਥਰਡ ਡੇ ਕਨਸਟੀਪੇਸ਼ਨ ਦੂਰ ਕਰ ਦੇਗਾ।
ਜੀ। ਓਕੇ।
ਕਿਉਂ ਐਸਾ ਕੀ ਹੈ?
ਜੀ।
ਸਰ, ਨਾਭੀ ਦੇ ਵਿੱਚ ਸਰ ਦੋ ਜਾਂ ਤਿੰਨ ਡ੍ਰੌਪਸ ਡਾलें, ਤੁਹਾਡੀ ਪੂਰੀ ਬਾਡੀ ਡੀਟੌਕਸ ਕਰ ਦੇਗਾ।
ਜੀ। Okay sir.
13 blends Ayurvedic formulation ਹੈ, ਜਿਹੜੀ ਤੁਹਾਡੀ ਪੂਰੀ ਬਾਡੀ ਨੂੰ ਨੋਰਿਸ਼ ਕਰੇਗੀ।
ਜੀ। Okay.
Tea tree oil, coconut oil, ਜੈਫਲ ਦਾ ਤੇਲ, ਤਿਲਾਂ ਦਾ ਤੇਲ, ਕਲੌਂਜੀ ਦਾ ਤੇਲ, ਐਲੋਵੇਰਾ ਆਇਲ, ਨਿੰਮ ਦਾ ਤੇਲ। ਸਿਰਫ ਨਾਭੀ ਦੇ ਵਿੱਚ 72,000 ਤੋਂ ਜ਼ਿਆਦਾ ਨਾੜੀਆਂ ਨੇ, ਤੁਹਾਡੀ ਪੂਰੀ ਬਾਡੀ ਨੂੰ ਨੋਰਿਸ਼ ਕਰੇਗਾ।
ਓਕੇ। ਜੀ। ਠੀਕ ਹੈ।
ਸਾਡੇ ਕੋਲ ਹੇਅਰ ਆਇਲ ਹੈ, ਉਮਰ ਤੋਂ ਪਹਿਲਾਂ ਜਿਹੜੇ ਵਾਲ ਸਫੇਦ ਹੋ ਜਾਂਦੇ ਆ, ਉਹ ਜੜੋਂ ਕਾਲੇ ਲੈ ਕੇ ਆਏਗਾ।
ਜੀ।
ਡੈਂਡਰਫ ਵਿਦਇਨ 3 to 4 days ਖਤਮ ਕਰੇਗਾ।
ਜੀ।
ਵਾਲ ਲੰਬੇ ਕਰੇਗਾ, ਵਾਲ ਝੜਨੇ ਰੋਕੇਗਾ। ਈਵਨ ਕਿਸੇ ਨੂੰ ਸਿਰ ਦਰਦ ਜਾਂ ਅੱਧਾ ਸਿਰ ਦਰਦ ਦੀ ਪ੍ਰੋਬਲਮ ਹੈ, ਉਹ ਵੀ ਠੀਕ ਕਰਦਾ ਸਰ।
ਓਕੇ।
100% ਨੈਚੁਰਲ ਹੈ। ਆਓ, 20 ਸਰਕਿਟ ਤੱਕ ਹੈਗੇ ਆ।
ਜੀ। ਜੀ।
ਪਰੇਡ ਗਰਾਊਂਡ 17 ਸੈਕਟਰ ਦੇ ਵਿੱਚ, ਮੇਗਾ ਟ੍ਰੇਡ ਦੇ ਵਿੱਚ ਅੱਛੇ ਲੋਟਸ ਆਫ ਡਿਸਕਾਊਂਟ ਦਾ ਫਾਇਦਾ ਉਠਾਓ।
ਜੀ। Phone number?
ਆਪਣਾ 6284392663।
ਜੀ।
I repeat it again.
ਜੀ।
6284392668।
ਜੀ।
Without chemical, without preservative, without perfume ਹੈ।
ਠੀਕ ਹੈ ਜੀ। ਲੈ ਵੀ ਦੋਸਤੋ, ਚੰਡੀਗੜ੍ਹ ਦੇ ਵਿੱਚ ਜੋ ਮੇਲਾ ਲੱਗਿਆ ਹੋਇਆ, ਉੱਥੇ ਬਾਈਆਂ ਦੀ ਸਟਾਲ ਲੱਗੀ ਹੋਈ ਹੈ। ਜੇ ਕੋਈ ਤੁਸੀਂ ਚੀਜ਼ ਖਰੀਦਣੀ ਆ ਤਾਂ ਬਾਈ ਜੀ ਦਾ ਫੇਸ ਤੁਸੀਂ ਦੇਖ ਸਕਦੇ ਹੋ।
ਨੰਬਰ ਵੀ ਦੇਖ ਸਕਦੇ ਹੋ ਇੱਥੇ।
ਤੇ ਫੋਨ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ। ਇਤਰ ਦੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲੂਗੀ ਉਰੇ। ਹਰ ਇੱਕ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਪਰਸਾਂ ਦੀ ਵੈਰਾਈਟੀ ਵੀ ਉਰੇ ਦੇਖਣ ਨੂੰ ਤੁਹਾਨੂੰ ਮਿਲ ਜੂਗੀ ਮੇਲੇ ਦੇ ਵਿੱਚ। ਦੇਖ ਸਕਦੇ ਹੋ, ਜੁੱਤੀਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਲੇਡੀਜ਼ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਚੰਡੀਗੜ੍ਹ ਦੇ ਵਿੱਚ ਜੋ ਮੇਲਾ ਲੱਗਿਆ ਹੋਇਆ ਦੋਸਤੋ, ਉਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਲੇਡੀਜ਼ ਦੀ ਵੈਰਾਈਟੀ ਦੇਖ ਸਕਦੇ ਹੋ ਦੋਸਤੋ। ਜੋ ਲੰਬੇ ਵਾਲਾਂ ਦੀ ਤੁਸੀਂ ਹਾਈਟ ਦੇਖੀ ਹੋਊਗੀ, ਇਹ ਵੀ ਉਰੇ ਬੈਠੇ ਨੇ। ਕਿਸੇ ਨੇ ਵਾਲ ਲੰਬੇ ਕਰਨੇ ਹੋਣ, ਤੁਸੀਂ ਦੇਖ ਸਕਦੇ ਹੋ, ਇਹ ਮੈਡਮ ਉਰੇ ਬੈਠੇ ਨੇ।
मैडम पिलर दिखाओ मैडम। चाउमीन बनाते हैं घर में, नूडल्स बनाते हैं, फ्राइड राइस बनाते हैं, सलाद बनाते हैं, चाइनीज बनाते हैं, उसके लिए बहुत ही अच्छा रहेगी कटिंग। आप घर में पीलर चलाते हैं, वन साइड चलता है, this one two side. Peeling for apple, peeling for papaya, peeling for chikoo, peeling for second peeling character 490 का है। चाउमीन पर पास, नूडल पर पास।
ਦੇਖ ਸਕਦੇ ਹੋ।
आइए, लेमन सोडा है, जंजीरा पानी, कच्चा का पन्ना, नींबू पानी।
ਓ ਮੇਰੇ ਵੀਰ ਜੀ, ਖਾਓ ਮੇਰੇ ਵੀਰ ਜੀ, ਅੰਬਰਸਰੀ ਕੁਲਚਾ, ਅੰਬਰਸਰੀ ਕੁਲਚਾ, ਬੜਾ ਵਧੀਆ ਕੁਲਚਾ ਦੇਸੀ ਘਿਓ ਦਾ।